ਉਹ ਮਿੱਟੀ ਉੜਾ ਉਹ ਫੜੀ ਹਰਾ
ਤੇ ਆਹ ਮੁੰਡਾ ਬਹਿ ਗਿਆ ਜੀ ਆਪਣੀ ਘੋੜੀ ਤੇ ਤੇ ਹੁਣ ਇਹ ਚੱਲਿਆ ਆ। ਆਹ ਦੇਖੋ ਜੀ ਮੁੰਡਾ ਪੂਰਾ ਵਧੀਆ ਲੱਗਿਆ ਹੋਇਆ ਅੱਜ ਘੋੜੀ ਪੂਰੀ ਚਮਕਾ ਦੇਣੀ ਆ ਇਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Horse lover Khanna ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਮੈਂ ਤੁਹਾਡਾ ਆਪਣਾ ਲਵਿਸ਼ ਤੇ ਅੱਜ ਆਪਣੇ ਚੈਨਲ ਦਾ ਹੈਗਾ ਜੀ ਫਸਟ ਵਲੌਗ ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਆਪਣੇ ਸਾਰੇ ਜਾਨਵਰ ਦਿਖਾਵਾਂਗੇ ਤੇ ਸਾਰਿਆਂ ਦੀ ਇਕੱਲੇ ਇਕੱਲੇ ਤੁਹਾਡੇ ਨਾਲ ਡਿਟੇਲ ਸਾਂਝੀ ਕਰਾਂਗੇ। ਤੇ ਆਓ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਸਾਰੇ ਜਾਨਵਰ।
ਕੀ ਹੈ
ਤੇ ਦੋਸਤੋ, ਇਹ ਨੇ ਸਾਡੇ ਵੱਡੇ ਵੀਰ ਜਸਪਾਲ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਤੇ ਦੋਸਤੋ, ਅੱਜ ਇਹ ਤੁਹਾਨੂੰ ਆਪਣੇ ਸਾਰੇ ਜਾਨਵਰਾਂ ਦੀ ਡਿਟੇਲ ਦੇਣਗੇ। ਕੀ ਆਪਣੀ ਵਛੇਰੀ ਹਨਾ? ਤੇ ਇਹਦੀ ਡਿਟੇਲ ਦਵੋ ਜੀ।
ਹਾਂਜੀ ਹਾਂਜੀ। ਇਹਦੀ ਡਿਟੇਲ ਹੈਗੀ ਹੈ 26 ਮਹੀਨਿਆਂ ਦੀ ਹੈ। ਆਪ ਇਹ ਜੌਂਡੀਅਰ ਦੀ ਬੱਚੀ ਹੈ।
ਅੱਛਾ ਜੀ। ਜੌਂਡੀਅਰ ਦੀ ਬੱਚੀ ਆ।
ਹਾਂਜੀ ਹਾਂ।
ਤੇ ਉਮਰ ਕਿੰਨੀ ਹੋ ਗਈ ਇਹਦੀ? 26 ਮਹੀਨੇ?
ਉਮਰ 26 ਮਹੀਨਿਆਂ ਦੀ ਹੈ ਜੀ।
26 ਮਹੀਨੇ। ਤੇ ਹਾਈਟ ਕਿੰਨੀ ਕਰ ਗਈ ਵੀਰੇ ਇਹ?
ਹਾਈਟ 63 ਇੰਚ ਹੈ ਜੀ ਹੁਣ ਫੱਟੀ ਵਾਲੀ।
63 ਇੰਚ ਫੱਟੀ ਵਾਲੀ।
ਹਾਂਜੀ ਹਾਂ।
ਤੇ ਫਿਰ ਤਾਂ ਹਾਈਟ ਬਹੁਤ ਵਧੀਆ ਕਰ ਜੂਗੀ ਇਹ।
ਬਹੁਤ ਵੱਡੀ ਘੋੜੀ ਬਣਨਾ ਜੀ, ਬਹੁਤ ਹੱਡਾਂ ਪੈਰਾਂ ਦੀ ਮਜ਼ਬੂਤ ਹੈ।
ਹਾਂਜੀ। ਹਾਂਜੀ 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 ਹਾਂਜੀ।
ਬਹੁਤ ਹੱਡ ਪੈਰ ਮੋਟਾ ਲੱਗਿਆ ਹੋਇਆ ਇਹਦੇ।
ਬਿਲਕੁਲ।
ਇਹ ਲਿਆਂਦਿਆਂ ਨੂੰ ਹਜੇ ਆਪਣੇ ਕੋਲ ਜੀ ਦੀਵਾਲੀ ਤੋਂ 5 ਦਿਨ ਬਾਅਦ ਆਈ ਹੈ ਜੀ ਇਹ।
ਅੱਛਾ ਜੀ, ਇਹ ਦੀਵਾਲੀ ਤੋਂ ਹਲੇ 5 ਦਿਨ ਬਾਅਦ ਹੀ ਆਈ ਆ।
ਹਾਂਜੀ ਹਾਂ।
ਤੇ ਇਹ ਆ ਗਈ ਵੀਰੇ ਆਪਣੀ ਦੂਸਰੀ ਵਛੇਰੀ। ਹਾਂਜੀ, ਇਹਦੀ ਡਿਟੇਲ ਦਵੋ।
ਹਾਂਜੀ ਹਾਂ। ਇਹ ਜੀ ਨੀਲੀ ਚੰਬੀ ਹੈ ਆਪ।
ਹਾਂਜੀ।
ਇਹ ਮਹੰਤਾਂ ਵਾਲੇ ਦੀ ਪੋਤੀ ਹੈ, ਬਰਗਾੜੀ ਵਾਲੇ ਵੱਡੇ ਘੋੜੇ ਦੀ ਬੱਚੀ ਹੈ।
ਅੱਛਾ ਜੀ। ਠੀਕ ਹੈ ਜੀ।
ਮੂੰਹੋਂ ਦੋ ਦੰਦ ਹੈ ਜੀ, ਚੌਂਦੀ ਸ਼ੁਰੂ ਕੀਤਾ ਇਹਨੇ ਹਜੇ।
ਅੱਛਾ ਜੀ। ਅੱਛਾ ਜੀ, ਠੀਕ ਆ।
ਹਾਂ, ਹਾਈਟ ਇਹਦੀ 64 ਇੰਚ ਹੈ ਜੀ।
ਤੇ ਹਾਈਟ 64 ਇੰਚ ਆ।
ਹਾਂਜੀ ਹਾਂ।
ਇਹ ਵੀ ਬਹੁਤ ਸੋਹਣੀ ਆ ਵਛੇਰੀ, ਬਹੁਤ ਕੱਦ ਕਰੂਗੀ ਇਹ ਵੀ।
64 ਇੰਚ ਹੁਣ ਖੜੀ ਹੈ ਜੀ ਪੂਰੀ ਬਣੀ।
ਹਾਂਜੀ। ਤੇ ਇਹਦੇ ਵੀਰੇ ਹੱਡ ਗੋਡਾ ਬਹੁਤ ਮਜ਼ਬੂਤ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਪੈਰਾ ਪੂਰਾ ਦੇ ਵੀ ਬਹੁਤ ਮਜ਼ਬੂਤ ਆ ਘੋੜੀ।
ਹੱਡ ਗੋਡੇ ਦੀ ਤਾਂ ਬਹੁਤ ਮਜ਼ਬੂਤ ਘੋੜੀ ਹੈ, ਬਹੁਤ ਲੰਬੀ ਹੈ, ਬੇਲ ਬਹੁਤ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ।
ਮੂੰਹ ਮਾ ਬਹੁਤ ਲੰਬਾ ਹੈ ਜੀ।
ਲੈਂਥ ਲੁੰਥ ਬਹੁਤ ਆ ਬਸ਼ੇਰੀ ਦੀ।
ਹਾਂਜੀ, ਲੰਬਾਈ ਬਹੁਤ ਹੈ।
ਤੇ ਦੋਸਤੋ, ਆਹ ਮੁੰਡੇ ਨੂੰ ਵੀ ਘੋੜੀਆਂ ਦਾ ਬਹੁਤ ਸ਼ੌਂਕ ਆ। ਕੀ ਨਾਮ ਹੈ ਬਾਈ ਤੇਰਾ?
ਅਨਮੋਲ ਅਨਮੋਲ ਹਾਂ
ਇੱਧਰ ਨੂੰ ਮੂੰਹ ਕਰਕੇ ਦੱਸ ਸਾਰਿਆਂ ਨੂੰ। ਅਨਮੋਲ। ਤੇ ਕੀ ਕਰ ਰਿਹਾ ਹੁਣ ਤੂੰ?
ਖਰਕਰਾ ਮਾਰ ਰਿਹਾ ਘੋੜੀ ਖਰਕਰਾ ਮਾਰ ਰਿਹਾ ਘੋੜੀ ਘੋੜੀ ਦੇ ਖਰਕਰਾ ਮਾਰ ਰਿਹਾ
ਹੈਂ? ਇੱਧਰ ਨੂੰ ਮੂੰਹ ਕਰ। ਖਰਖਰਾ ਮਾਰ ਰਿਹਾ ਘੋੜੀ ਦੇ। ਸਫਾਈ ਕਰ ਰਿਹਾ ਫਿਰ ਅੱਜ ਘੋੜੀ ਦੀ। ਤੇ ਦੋਸਤੋ, ਇਹ ਹੁੰਦਾ ਜੀ ਘੋੜੀਆਂ ਨਾਲ ਪਿਆਰ। ਮੁੰਡਾ ਪੂਰੇ ਦਿਲੋਂ ਲੱਗਿਆ ਹੋਇਆ ਘੋੜੀ ਦੀ ਸਾਫ ਸਫਾਈ ਕਰਨ। ਆਹ ਦੇਖੋ ਜੀ ਮੁੰਡਾ ਪੂਰਾ ਵਧੀਆ ਲੱਗਿਆ ਹੋਇਆ ਅੱਜ ਘੋੜੀ ਪੂਰੀ ਚਮਕਾ ਦੇਣੀ ਆ ਇਹਨੇ। ਚਮਕਾ ਦੂੰਗਾ?
ਚਮਕਾਰ
ਘੋੜੀ ਚਲਾਣੇ ਆਂਦੀ ਹੈ ਤੈਨੂੰ?
ਆਂਦੀ ਆ
ਚਲਾ ਲੈਣਾ। ਕਿਹੜੀ ਭਜਾਨਾ ਹੁੰਦਾ ਘੋੜੀ?
ਇਹ ਵਾਲੀ ਹਾਂ
ਇਹ ਵਾਲੀ?
ਠੀਕ ਹੈ। ਵੀਰੇ ਆਪਣੀ ਤੀਸਰੀ ਘੋੜੀ, ਇਹਦੀ ਦਿਓ ਡਿਟੇਲ।
ਹਾਂਜੀ ਹਾਂ। ਇਹ ਸਿੰਧੀ ਮਿਕਸ ਘੋੜੀ ਹੈ ਜੀ।
ਅੱਛਾ ਜੀ।
ਹਾਂਜੀ ਹਾਂ।
ਉਮਰ ਕਿੰਨੀ ਹੋ ਗਈ?
ਉਮਰ ਹੈਗੀ ਹੈ 6 ਸਾਲ ਦੀ ਜੀ ਇਹ।
6 ਸਾਲ ਦੀ।
ਹਾਂਜੀ ਹਾਂ।
ਕੱਦ ਕੁੱਦ ਕਿੰਨਾ ਕਰ ਗਈ ਵੀਰੇ?
ਕੱਦ ਹੈਗਾ 62 ਇੰਚ ਜੀ ਇਹਦਾ।
62 ਇੰਚ।
ਹਾਂਜੀ ਹਾਂ। ਤੁਰਨ ਵਾਸਤੇ ਰੱਖੀ ਹੋਈ ਹੈ ਜੀ।
ਠੀਕ ਹੈ ਜੀ।
ਉੱਪਰ ਚੜ੍ਹ ਕੇ ਜਾਣ ਨੂੰ ਜੀ।
Riding ਵਾਸਤੇ।
Riding ਨੂੰ ਬਹੁਤ ਚੰਗੀ ਘੋੜੀ ਹੈ ਜੀ ਇਹ।
ਹਾਂਜੀ। ਤੇ ਆਉਣ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਇਹਨਾਂ ਦੀ Riding ਵੀ ਦਿਖਾਵਾਂਗੇ।
ਇਹ ਘੋੜੀ ਤਾਂ ਜੀ ਬਹੁਤ ਤੁਰਦੀ ਆ ਔਰ ਬੇਖੌਫ ਘੋੜੀ ਹੈ ਇਹ।
ਹਾਂ।
ਚਾਹੇ ਮੂਹਰੇ ਗੱਡੀ ਹੋਵੇ, ਗੱਡੀ ਨੂੰ ਵੀ ਸਿੱਧੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਐ ਨਹੀਂ ਹੈਗਾ ਵੀ ਇਹਨੂੰ ਵੀ ਡਰ ਜੂਗੀ ਜਾਂ ਇਹ ਰੁਕ ਜੂਗੀ, ਨਾ।
ਠੀਕ ਹੈ ਠੀਕ ਹੈ। ਮਜ਼ਬੂਤ ਵੀ ਬਹੁਤ ਹੈ।
ਪੂਰੀ ਬੇਲ ਬੂਲ ਬਹੁਤ ਹੈ ਘੋੜੀ ਦੀ।
ਹਾਂ।
ਹੱਡ ਗੋਡਾ ਬਹੁਤ ਮੋਟਾ ਲੱਗਿਆ ਹੋਇਆ ਜੀ ਇਹ।
ਹਾਂ। ਤੇ ਵੀਰੇ ਆ ਘੋੜੀ ਆਪਣੀ ਹੁਣ ਲੇਟਾਂ ਮਾਰ ਰਹੀ ਆ। ਰਿਲੈਕਸ ਕਰ ਰਹੀ ਆ ਘੋੜੀ ਪੂਰੀ।
ਉਹ ਮਿੱਟੀ ਉੜਾ ਉਹ ਫੜੀ ਅੜਾ
ਪੂਰਾ ਕਰੰਟ ਦਿਖਾ ਰਹੀ ਆ।
ਪੂਰਾ ਜੋਸ਼ ਆ ਘੋੜੀ ਦਾ ਪੂਰਾ। ਹਾਂਜੀ ਵੀਰ ਜੀ, ਹਾਂਜੀ।
ਇਹ ਆ ਗਈ ਆਪਣੀ ਘੋੜੀ ਤੂਫਾਨ।
ਹਾਂਜੀ ਹਾਂ।
ਤੇ ਇਹਦੀ ਦਿਓ ਡਿਟੇਲ।
ਇਹ ਸੁਲਤਾਨ ਦੀ ਬੱਚੀ ਹੈ ਜੀ ਅੰਮ੍ਰਿਤਸਰ ਵਾਲੇ ਘੋੜੇ ਦੀ।
ਅੱਛਾ ਜੀ, ਸੁਲਤਾਨ ਦੀ ਬੱਚੀ ਆ।
ਹਾਂਜੀ ਹਾਂ। ਇਹ ਸਾਢੇ ਸੈਂਤੀ ਮਹੀਨੇ ਦੀ ਵਛੇਰੀ ਹੈ ਜੀ।
ਤੇ ਠੀਕ ਹੈ ਜੀ।
ਹਾਂਜੀ ਹਾਂ, ਸਾਰੀ ਕਾਲੀ ਹੈ, ਕੱਲਾ ਮੱਥੇ ਤੇ ਫੁੱਲ ਹੈ ਜੀ ਇਹਦੇ।
ਮੱਥੇ ਫੁੱਲ ਹੈ, ਬਾਕੀ ਜੈਡ ਬਲੈਕ ਹੈ।
ਹਾਂਜੀ। ਸਾਰੀ ਕਾਲੀ ਹੈ, ਹਾਂਜੀ।
ਠੀਕ ਹੈ ਜੀ। ਤੇ ਹਾਈਟ ਵਗੈਰਾ ਕਿੰਨੀ ਹੋ ਗਈ ਇਹਦੀ?
ਹਾਈਟ ਇਹਦੀ 61 ਹੈ ਜੀ।
ਜੀ ਨੀਚੇ
61 ਇੰਚ।
ਹਾਂਜੀ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ ਜੀ ਇਹ।
ਠੀਕ ਹੈ, ਵਾਲ ਭੌਰੀ ਦੇ ਕਲੀਅਰ ਹੈ।
ਹਾਂਜੀ ਹਾਂ।
ਸਾਰੀ ਸਾਫ ਸੁਥਰੀ ਬਛੇਰੀ ਆ ਆਪਣੀ।
ਬਿਲਕੁਲ ਸਾਫ਼ ਸੁਥਰੀ।
ਤੇ ਆਹ ਮੁੰਡਾ ਬਹਿ ਗਿਆ ਜੀ ਆਪਣੀ ਘੋੜੀ ਤੇ ਤੇ ਹੁਣੇ ਚੱਲਿਆ ਆ। ਕਿੱਥੇ ਚੱਲਿਆ?
ਬਾਜ਼ਾਰ।
ਹੈਂ?
ਬਾਜ਼ਾਰ।
ਭਜਾ ਫਿਰ ਇਹਨੂੰ। ਕਿਵੇਂ ਭਜਾਊਂਗਾ?
ਭੱਜਦੀ ਨੂੰ ਲਗਾਮੀ ਦੇ ਨਾਲ ਭੱਜੂਗੀ।
ਲਗਾਮ ਪਾਣੀ ਪੈਣੀ ਇਹਨੂੰ।
ਹਾਂ।
ਵੀਰੇ ਆਪਣੀ ਅਗਲੀ ਘੋੜੀ ਤੇ ਇਹਦੀ ਦਿਓ ਡਿਟੇਲ।
ਹਾਂਜੀ। ਇਹ ਕਾਲੀ ਡੱਬੀ ਘੋੜੀ ਹੈ ਜੀ, ਅਬਲਕ।
ਕਾ ਅਬ ਕਾਲੀ ਅਬਲਕ।
ਹਾਂਜੀ ਹਾਂ।
ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਇਹਦੀ?
ਇਹਦੀ ਸ਼ੁਰੂ ਪੰਜਾਹ ਹੈ ਜੀ ਇਹ।
ਅੱਛਾ ਜੀ।
64 ਇੰਚ ਹਾਈਟ ਹੈ ਇਹਦੀ ਪੂਰੀ।
ਹਾਂਜੀ ਹਾਂਜੀ
64 ਇੰਚ ਕੱਦ ਕਰ ਗਈ।
ਹਾਂਜੀ ਹਾਂ।
ਤੇ
ਤੇ 15 ਦਿਨ ਹੋ ਗਏ ਘੋੜਾ ਦਿੱਤੇ ਨੂੰ ਇਹਨੂੰ।
ਅੱਛਾ ਜੀ।
ਹਾਂਜੀ।
ਮੇਟ ਕਰਵਾਈ ਨੂੰ 15 ਦਿਨ ਹੋ ਗਏ।
ਮੇਟ ਕਰਾਈ ਨੂੰ, ਹਾਂਜੀ ਹਾਂ।
ਠੀਕ ਹੈ ਜੀ।
ਮੇਰੇ ਇਹਨੇ ਬੱਚਾ ਜਿਹਾ
ਤੇ ਲੈਂਥ ਵਗੈਰਾ ਬਹੁਤ ਹੈ ਇਹਦੀ।
ਬਹੁਤ ਲੰਬੀ ਲੰਬੀ ਘੋੜੀ ਹੈ ਜੀ।
ਹਾਂਜੀ, ਇਹ ਵੀ ਆਪਣੀਆਂ ਸਾਰੀਆਂ ਘੋੜੀਆਂ ਜਿੰਨੀਆਂ ਵੀ ਨੇ ਵਛੇਰੀਆਂ ਘੋੜੀਆਂ ਸਾਰੀਆਂ ਲੈਂਥ ਵਾਈਜ਼ ਹਾਈਟ ਵਾਈਜ਼ ਵਧੀਆ ਨੇ।
ਹਾਂਜੀ ਹਾਂਜੀ ਹਾਂ। ਇਹ ਬਰੀਡ ਪਰਪਸ ਵਾਸਤੇ ਰੱਖੇ ਨੇ ਤਿੰਨ ਘੋੜੀਆਂ ਘਰੇ।
ਹਾਂਜੀ ਹਾਂਜੀ। ਠੀਕ ਹੈ ਵੀਰੇ।
ਜੇ ਕੋਈ ਚੰਗਾ ਬਾਇਰ ਹੋਊਗਾ ਤਾਂ ਸੇਲ ਵੀ ਕਰ ਦਾਂਗੇ, ਨਹੀਂ ਤਾਂ ਫਿਰ ਆਪਾਂ ਬੱਚੇ ਲੈਣ ਵਾਸਤੇ ਲਈਆਂ ਨੇ ਜੀ ਇਹ।
ਸੇਲ ਵੀ ਕਰ ਦੂੰਗੇ। ਹਾਂਜੀ ਹਾਂਜੀ। ਠੀਕ ਹੈ ਬਰੀਡਿੰਗ ਵਾਸਤੇ।
ਹਾਂਜੀ ਹਾਂ।
ਇਹਨੂੰ ਇੱਥੇ ਬਿਠਾ ਦੇ ਕਰੇ।
ਇਹ ਆ ਗਈ ਵੀਰੇ ਆਪਣੀ ਵਛੇਰੀ।
ਹਾਂਜੀ ਹਾਂ, ਇਹ ਸੁਰਖਾਬ ਹੈ ਜੀ।
ਅੱਛਾ, ਸੁਰਖਾਬ ਹੈ ਇਹਦਾ ਨਾਮ।
ਹਾਂਜੀ, ਵਿਜੇ ਰਾਜ ਦੀ ਬੱਚੀ ਹੈ ਇਹ, ਬਾਕਰਪੁਰ ਵਾਲੇ ਦੀ।
ਬਾਕਰਪੁਰ ਵਾਲੇ ਦੀ।
ਇਹਦੀ ਮਾਂ ਕਾਲੀ ਸੀਗੀ ਜੀ, ਮੱਥੇ ਫੁੱਲ ਸੀ ਉਹਦੇ ਕੱਲਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਤੇ ਇਹਦੀ ਉਮਰ ਕਿੰਨੀ ਹੋ ਗਈ?
ਇਹਦੀ ਉਮਰ 16 ਮਹੀਨਿਆਂ ਦੀ ਹੈ ਜੀ।
16 ਮਹੀਨਿਆਂ ਦੀ।
ਹਾਂਜੀ ਹਾਂ।
ਹਾਈਟ ਕਿੰਨੀ ਕਰ ਗਈ ਵੀਰੇ ਇਹ?
ਹਾਈਟ ਹੈਗੀ 58 ਦੇ ਨੇੜੇ ਜੀ, 58 ਔਰ 59 ਦੇ ਵਿਚਾਲੇ ਆਪਾਂ 58 ਮੰਨ ਕੇ ਚੱਲੋ।
ਠੀਕ ਹੈ ਵੀਰੇ, ਤੇ ਇਹਦੀ ਮਾਰਕਿੰਗ ਕੀ ਆ?
ਮਾਰਕਿੰਗ ਮੱਥੇ ਫੁੱਲ, ਹਲਕਾ ਬਲੇਜ਼ ਆਉਂਦਾ ਜੀ ਨੀਚੇ ਨੂੰ।
ਅੱਛਾ ਜੀ।
ਵੀ ਜੇ ਬੰਦਾ ਨੇੜੇ ਆ ਕੇ ਦੇਖੇ,
ਮੱਥੇ ਤੇ ਫੁੱਲ ਹੈ ਤੇ ਆ ਥੋੜਾ ਜਿਹਾ ਨੱਕ ਦੇ ਕੋਲ ਵੀ ਹੈਗਾ।
ਹਾਂਜੀ, ਨੱਕ ਦੇ ਕੋਲ ਆ, ਤੇ ਬਲੇਜ ਬਣਦਾ ਜ਼ਰੂਰ ਆ, ਐਨ ਨਜ਼ਦੀਕ ਆ ਕੇ ਬੰਦੇ ਨੂੰ ਪਤਾ ਲੱਗੂਗਾ ਵੀ ਹਾਂ ਵੀ ਇਹ ਬਲੇਜ ਆ।
ਤੇ ਪਿਛਲਾ ਇੱਕ ਪੈਰ ਚਿੱਟਾ।
ਇੱਕ ਪੈਰ ਚਿੱਟਾ ਜੀ ਇਹਦਾ, ਆਪਣੇ ਬਾਪ ਤੇ ਇੱਕ ਤਰ੍ਹਾਂ ਦੀ ਸੇਮ ਗਈ ਹੈ ਜੀ।
ਠੀਕ ਹੈ ਵੀਰੇ। ਠੀਕ ਹੈ ਜੀ ਵਿਜੇ ਰਾਜ ਦੀ ਵੀ ਸੇਮ ਮਾਰਕਿੰਗ ਹੈ।
ਹਾਂਜੀ ਆ ਪਿੱਠ ਬਾਡਾ ਬਹੁਤ ਵੱਡਾ ਵਛੇਰੀ ਦਾ ਜੀ, ਦੇਖੋ ਹਜੇ 16 ਮਹੀਨਿਆਂ ਦੀ ਬੱਚੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰੇ।
ਦੇਖੋ ਪੂਰੀ ਘੋੜੀ ਦੀ ਬਣਤਰ ਬਣ,
ਘੋੜੀ ਦੇ ਬਰਾਬਰ ਹੋਈ ਪਈ ਆ।
ਹਾਂ, ਸ਼ੇਪ ਬਰਾਬਰ ਹੈ ਜੀ ਘੋੜੀ ਵਾਂਗ।
ਠੀਕ ਹੈ ਜੀ। ਹਾਂ ਵੀ ਮੁੰਡਿਆ, ਅੱਜ ਘੋੜੀ ਲੈ ਕੇ ਜਾਣੀ ਹੈ ਫਿਰ?
ਹਾਂ ਹੂੰ ਹਾਂ
ਹੈਂ? ਕਿਹੜੀ ਲੈ ਕੇ ਜਾਏਂਗਾ? ਕਿਹੜੀ? ਆਹ ਵਾਲੀ? ਆਂਦੀ ਆ ਤੈਨੂੰ ਚਲਾਣੇ। ਜੇ ਤੈਨੂੰ ਸਿੱਟ ਕੇ ਭੱਜ ਗਈ ਫੇਰ?
ਨਹੀਂ ਨਹੀਂ ਬਾਜੀ ਤੇਰਾ ਪਿਆਰ ਆ, ਤੇਰਾ ਪਿਆਰ ਆ।
ਹੈਂ? ਨਹੀਂ ਭੱਜਦੀ? ਹੈਂ? ਤੇਰਾ ਪਿਆਰ ਆ ਉਹਦੇ ਨਾਲ? ਅੱਛਾ। ਵੀਰੇ ਆਪਣਾ ਬਸ਼ੇਰਾ।
ਹਾਂਜੀ, ਇਹ ਮਹਾਰਾਣੀ ਡੌੜ ਦਾ ਬੱਚਾ ਹੈ ਜੀ।
ਅੱਛਾ ਜੀ, ਮਹਾਰਾਣੀ ਡੋੜ ਦਾ ਬੱਚਾ।
ਹਾਂਜੀ ਹਾਂਜੀ ਹਾਂ, ਇਹ 11 ਮਹੀਨਿਆਂ ਦਾ ਹੈ ਜੀ।
ਕਿੰਨੇ ਉਮਰ ਕਿੰਨੀ ਹੋ ਗਈ ਇਹਦੀ? ਠੀਕ ਆ 11 ਮਹੀਨਿਆਂ ਦਾ।
ਹਾਂਜੀ ਹਾਂ, ਪੂਰੇ 11 ਮਹੀਨਿਆਂ ਦਾ ਬੱਚਾ ਹੋ ਗਿਆ ਜੀ।
ਤੇ ਸਪੋਰਟ
ਸਿਰਫ ਇੱਕ ਇਹਦੇ ਮਗਰ ਢੁੱਡਰੀ ਦੇ ਉੱਪਰ ਬਲੈਕ ਆ।
ਅੱਛਾ ਬਲੈਕ ਸਪੋਟ ਬਸ ਇੱਕ ਜਗ੍ਹਾ ਹੀ ਆ।
ਹਾਂ, ਇੱਕੋ ਜਗ੍ਹਾ ਹੈ ਜੀ।
ਠੀਕ ਆ ਵੀਰੇ। ਤੇ ਦੋਸਤੋ, ਆਹ ਵਛੇਰੇ ਨੇ ਵੀ ਵੱਡਾ ਹੋ ਕੇ ਬਹੁਤ ਚੰਗਾ Stallion ਬਣਨਾ ਆ, ਕਿਉਂਕਿ ਇਹ ਦੋਨੋਂ ਹੀ ਆਪਣੀ ਮਾਂ ਪਿਓ ਵਾਲੀ ਸਾਈਡ ਤੋਂ ਵਧੀਆ ਬਲੱਡ ਲਾਈਨ ਦਾ ਬੱਚਾ ਆ। ਬਹੁਤ ਚੰਗਾ ਤਿਆਰ ਹੋਊਗਾ ਇਹ। ਤੇ ਦੋਸਤੋ ਵੀਰਾ ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਨੇ, ਜੇ ਕਿਸੇ ਨੇ ਵੀ ਕਿਸੇ ਤਰੀਕੇ ਦਾ ਵੀ ਜਾਨਵਰ ਖਰੀਦਣਾ ਜਾਂ ਵੇਚਣਾ ਹੋਵੇ ਤਾਂ ਵੀਰ ਨਾਲ ਕੰਟੈਕਟ ਜ਼ਰੂਰ ਕਰ ਲਿਓ ਇੱਕ ਵਾਰ। ਤੇ ਵੀਰੇ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਜੀ।
97797 ਜੀ 58148, ਸ਼ਹਿਰ ਖੰਨਾ, ਜ਼ਿਲ੍ਹਾ ਲੁਧਿਆਣਾ।
ਧੰਨਵਾਦ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੀਂ ਇਨਫੋਰਮੇਟਿਵ ਵੀਡੀਓ ਦੇ ਨਾਲ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।